ਜਿਨ੍ਹਾਂ ਨੇ ਅ, ਮਤਲਬ ਵੱਖ-ਵੱਖ ਥਾਵਾਂ ਤੋਂ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ ਦੋ ਹਜ਼ਾਰ ਉੱਨੀ ਮਾਡਲ ਫਾਰਮ ਟਰੈਕ ਸੱਠ ਟਰੈਕਟਰ ਚੋਰੀ ਕੀਤਾ ਸੀ, ਛੇ ਮੋਟਰਸਾਈਕਲ ਚੋਰੀ ਕੀਤੇ ਨੇ ਤੇ ਛੇ ਮੋਬਾਈਲ ਫੋਨ ਇਹਨਾਂ ਤੋਂ ਆਪਾਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ। ਨੇ ਰਾਹਗੀਰਾਂ ਨੂੰ ਗੁੰਮਰਾਹ ਕਰਕੇ, ਗੱਲਾਂ ਬਾਤਾਂ ਦੇ ਵਿੱਚ ਲਗਾ ਕੇ, ਰੋਕ ਕੇ ਉਸ ਤਰੀਕੇ ਨਾਲ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ। ਇਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਦੇ ਉੱਪਰ ਪਹਿਲਾਂ ਤਿੰਨ ਪਰਚੇ ਦਰਜ।
ਪ੍ਰੈਸ ਕਾਨਫਰੰਸ ਰੱਖੀ ਗਈ ਹੈ।
ਇਹ ਜੀ ਸਾਡੀ ਅ, ਥਾਣਾ ਬਖਸ਼ੀਵਾਲਾ ਦੀ ਅ, ਟੀਮ ਨੇ ਚੌਂਕੀ ਸੈਂਚੁਰੀ ਇਨਕਲੇਵ ਦੇ ਏਰੀਏ ਦੇ ਵਿੱਚੋਂ ਛੇ ਚੋਰਾਂ ਦਾ ਇੱਕ ਅੰਤਰਰਾਜੀ ਗਰੋਹ ਫੜਿਆ, ਜਿਨ੍ਹਾਂ ਨੇ ਅ, ਮਤਲਬ ਵੱਖ-ਵੱਖ ਥਾਵਾਂ ਤੋਂ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ ਦੋ ਹਜ਼ਾਰ ਉੱਨੀ ਮਾਡਲ ਫਾਰਮ ਟਰੈਕ ਸੱਠ ਟਰੈਕਟਰ ਚੋਰੀ ਕੀਤਾ ਸੀ ਤੇ ਇਸ ਤੋਂ ਇਲਾਵਾ ਇਹਨਾਂ ਨੇ ਛੇ ਮੋਟਰਸਾਈਕਲ ਚੋਰੀ ਕੀਤੇ ਨੇ ਤੇ ਛੇ ਮੋਬਾਈਲ ਫੋਨ ਇਹਨਾਂ ਤੋਂ ਆਪਾਂ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ ਤੇ ਅੱਗੇ ਇਹਨਾਂ ਦੀ ਜਿਹੜੀ ਹੈ ਪੁੱਛਗਿੱਛ ਤੇ ਤਫਤੀਸ਼ ਜਾਰੀ ਹੈ, ਉਹਦੇ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ।
ਸਰ, ਕਿੱਥੋਂ ਲੈ ਕੇ ਆਏ ਸੀ ਇਹ ਸਮਾਨ ਸਾਰਾ? ਕਿ ਲੋਕਲ ਹੀ ਲੈ ਕੇ ਆਉਂਦੇ, ਅੱਗੇ ਵੇਚਦੇ ਵੀ ਹੈ?
ਇਹਨਾਂ ਨੇ ਜੀ ਅ, ਹਰਿਆਣੇ ਤੇ ਪੰਜਾਬ, ਅ, ਹੁਣ ਤੱਕ ਜਿਹੜੇ ਸਾਡੇ ਅ, ਮਤਲਬ ਦੋ ਸਟੇਟਸ ਦੇ ਵਿੱਚੋਂ ਚੋਰੀਆਂ ਕਰਨਾ ਇਹਨਾਂ ਦਾ ਜਿਹੜਾ ਸਾਹਮਣੇ ਆਇਆ ਹੈ। ਤੇ ਇਹਨਾਂ ਦਾ ਜਿਹੜਾ ਹੈਗਾ ਸੀ ਕੰਮ ਵਾਰਦਾਤ ਕਰਨ ਦਾ ਤਰੀਕਾ ਇਹ ਸੀਗਾ ਕਿ ਇਹ ਜਿਹੜੇ ਰੋਡ ਸਾਈਡ ਤੇ ਘਰ ਹੁੰਦੇ ਨੇ, ਉੱਥੇ ਜਿਹੜੇ ਬਾਹਰ ਵਹੀਕਲ ਖੜੇ ਹੁੰਦੇ ਨੇ, ਪਹਿਲਾਂ ਤਾਂ ਉਹਨਾਂ ਨੂੰ ਇਹ ਚਾਬੀ ਲਗਾ ਕੇ ਜਾਂ ਹੋਰ ਕਿਸੇ ਤਰੀਕੇ ਨਾਲ, ਜਿਵੇਂ ਮਾਸਟਰ ਕੀ ਟਾਈਪ ਲਗਾ ਕੇ, ਉਹ ਉਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਸੀ। ਤੇ ਇੱਕ ਦੋ ਵਾਰ ਇਹਨਾਂ ਨੇ ਰਾਹਗੀਰਾਂ ਨੂੰ ਗੁੰਮਰਾਹ ਕਰਕੇ, ਗੱਲਾਂ ਬਾਤਾਂ ਦੇ ਵਿੱਚ ਲਗਾ ਕੇ, ਰੋਕ ਕੇ ਉਸ ਤਰੀਕੇ ਨਾਲ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ।
ਸਰ,
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਇਹ ਜੀ ਅ, ਰਖੜਾ ਤੇ ਨਵਾਂ ਰਖੜਾ ਅ, ਦੋ ਥਾਵਾਂ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੋਸ਼ੀਆਂ ਦੀ ਜਿਹੜੀ ਉਮਰ ਹੈਗੀ ਹੈ ਉਹ ਅ, ਚੌਵੀ ਸਾਲ, ਬਾਈ ਸਾਲ, ਪੱਚੀ ਸਾਲ, ਇਕੱਤੀ ਸਾਲ, ਮਤਲਬ ਇਸੇ ਯੰਗ ਏਜ ਗਰੁੱਪ ਦੇ ਸਾਰੇ ਬੱਚੇ।
ਇਹ ਆਪਸ ਗੈਂਗ ਹੈ ਸਰ, ਇਕੱਠਾ ਮਿਲ ਕੇ ਕੰਮ ਕਰਦੇ ਆ ਹਰ ਵਾਰ?
ਜੀ ਜੀ ਦੋ ਦੋ ਤਿੰਨ ਤਿੰਨ ਜਣੇ ਤਾਂ ਆਮ ਤੌਰ ਤੇ ਇਕੱਠੇ ਹੀ ਹੁੰਦੇ ਸੀ ਇਹਨਾਂ ਦੇ ਵਿੱਚੋਂ, ਜਿਹੜੇ ਇਕੱਠੇ ਹੋ ਕੇ ਵਾਰਦਾਤਾਂ ਕਰਦੇ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਸਰ ਇਹਨਾਂ ਦੇ ਉੱਪਰ ਕੋਈ?
ਇਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਦੇ ਉੱਪਰ ਪਹਿਲਾਂ ਤਿੰਨ ਪਰਚੇ ਦਰਜ ਨੇ, ਜਿਹਦੇ ਵਿੱਚੋਂ ਚੋਰੀ ਦੇ ਪਰਚੇ ਵੀ ਦਰਜ ਹੈਗੇ ਨੇ ਜੀ ਤੇ ਅ, ਜਿਹੜਾ ਹੈਗਾ ਅ, ਲੁੱਟ ਖੋਹ ਦਾ ਪਰਚਾ ਵੀ ਇੱਕ ਦਰਜ ਹੈਗਾ।
ਜੀ। ਜੀ। ਜੀ, ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ, ਕਿ ਨਸ਼ੇ ਵਾਸਤੇ ਕਰਦੇ ਸੀ ਕੰਮ ਇਹ?
ਨਸ਼ੇ ਦਾ ਐਂਗਲ ਫਿਲਹਾਲ ਸਾਡੇ ਸਾਹਮਣੇ ਨਹੀਂ ਆਇਆ ਹੈਗਾ। ਇਹਨਾਂ ਦਾ ਜਿਹੜਾ ਮੇਨ ਪਰਪਸ ਸੀਗਾ, ਚੋਰੀ ਕਰਕੇ ਉਹ ਪੈਸੇ ਕਮਾਉਣ ਦਾ ਹੀ ਇਹਨਾਂ ਦਾ ਪਰਪਸ ਹੁੰਦਾ ਸੀਗਾ।
ਜੀ।
ਨਸ਼ੇ ਵਾਲਾ ਐਂਗਲ ਜਿਹੜਾ ਇਹਨਾਂ ਦਾ ਇੰਨਾ ਜ਼ਿਆਦਾ ਸਾਹਮਣੇ ਨਹੀਂ ਹੈ।
ਇਹ ਲੋਕਲ ਹੀ ਵੇਚਦੇ ਸੀ ਸਮਾਨ ਸਾਰਾ ਕਿ ਬਾਹਰ ਜਾ ਕੇ?
ਨਹੀਂ, ਇਹ ਵੱਖ-ਵੱਖ ਥਾਵਾਂ ਤੇ ਦੂਰ ਜਾ ਕੇ ਵੀ ਵੇਚਦੇ ਸੀਗੇ। ਹਰਿਆਣੇ ਦੇ ਵਿੱਚੋਂ ਚੀਜ਼ ਚੋਰੀ ਕਰਨੀ ਤੇ ਪੰਜਾਬ ਦੇ ਵਿੱਚ ਲਿਆ ਕੇ ਵੇਚ ਦੇਣੀ, ਪੰਜਾਬ ਦੇ ਵਿੱਚੋਂ ਚੋਰੀ ਕਰਨੀ ਤਾਂ ਹਰਿਆਣੇ ਦੇ ਵਿੱਚ ਲਿਆ ਕੇ ਵੇਚ ਦੇਣੀ, ਮਤਲਬ ਉਸ ਤਰੀਕੇ ਦੇ ਇਹਨਾਂ ਦਾ ਗਰੋਹ ਕੰਮ ਕਰਦਾ।
ਜੀ। ਅਦਰ ਦੀ ਇਨਵੈਸਟੀਗੇਸ਼ਨ ਜਾਰੀ ਹੈ ਅੱਗੇ ਸਮਾਨ ਜੀ ਸਰ?
ਇਨਵੈਸਟੀਗੇਸ਼ਨ ਜਾਰੀ ਹੈ ਜੀ। ਅ, ਫਿਲਹਾਲ ਸਾਡੇ ਕੋਲ ਇੱਕ ਟਰੈਕਟਰ, ਛੇ ਮੋਟਰਸਾਈਕਲ ਤੇ ਛੇ ਮੋਬਾਈਲ ਬਰਾਮਦ ਹੋ ਚੁੱਕੇ ਨੇ। ਬਾਕੀ ਅਸੀਂ ਲੱਗੇ ਹੋਏ ਹਾਂ, ਇਹਦੇ ਵਿੱਚ ਵੱਡੇ ਖੁਲਾਸੇ ਹੋਰ ਹੋਣ ਦੀ ਸੰਭਾਵਨਾ ਹੈ।
Thank you sir.
ਇੱਕ ਮਾੜੇ ਅਨਸਰਾਂ ਨੂੰ ਕੀ ਸੁਨੇਹਾ ਸਰ?
ਮੈਂ ਤੁਹਾਡੇ ਮਾਧਿਅਮ ਤੋਂ ਮਾੜੇ ਅਨਸਰਾਂ ਨੂੰ ਇਹ ਸੁਨੇਹਾ ਦੇਵਾਂਗਾ ਕਿ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀ ਸਿਟੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਨੇ, ਉਹਦੇ ਤੇ ਕੰਮ ਕਰਦੇ ਹੋਏ ਅਸੀਂ ਜਿਹੜੇ ਵੀ ਕ੍ਰਿਮੀਨਲਸ ਹੈਗੇ ਨੇ ਉਹਨਾਂ ਨੂੰ ਨਹੀਂ ਬਖਸ਼ਾਂਗੇ ਤੇ ਇੱਕ ਹੋਰ ਸੁਨੇਹਾ ਮੈਂ ਤੁਹਾਡੇ ਮਾਧਿਅਮ ਤੋਂ ਦੇਣਾ ਚਾਹੂੰਗਾ ਕਿ ਜਿਹੜੇ ਨਸ਼ਾ ਕਰਨ ਵਾਲੇ ਕੋਈ ਅ, ਪੀੜਤ ਵਿਅਕਤੀ ਹੈਗੇ ਨੇ, ਜੇ ਉਹ ਨਸ਼ਾ ਛੱਡਣਾ ਚਾਹੁੰਦੇ ਨੇ ਤਾਂ ਸਰਕਾਰੀ ਜਿਹੜਾ ਨਸ਼ਾ ਛੁਡਾਊ ਕੇਂਦਰ ਹੈਗਾ ਉਹਦੇ ਚੋਂ ਤੇ ਉਹ ਸੈਂਟਰ ਦੇ ਵਿੱਚੋਂ ਉਹਨਾਂ ਨੂੰ ਦਵਾਈ ਦਵਾਈ ਜਾ ਸਕਦੀ ਹੈ ਤੇ ਉਹਨਾਂ ਦਾ ਇਲਾਜ ਫ੍ਰੀ ਕਰਵਾਇਆ ਜਾ ਸਕਦਾ ਹੈ। ਇਸ ਕਰਕੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ। Thank you.